ਰੋ ਟਿਊਸ਼ਨ ਨਹੀਂ ਗਿਆ ਬੱਚਾ ਜਦੋਂ ਟਿਊਸ਼ਨ ਉੱਤੇ ਨਹੀਂ ਪਹੁੰਚਦਾ ਤਾਂ ਪਰਿਵਾਰਿਕ ਮੈਂਬਰਾਂ ਨੂੰ ਭਾਜੜਾ ਪੈ ਜਾਂਦੀਆਂ ਨੇ ਕਿਉਂਕਿ ਬੱਚੇ ਦਾ ਕੋਈ ਵੀ ਹੋਰ ਠਿਕਾਣਾ ਨਹੀਂ ਮਿਲਦਾ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਗਿਆ ਜਿਸ ਤੋਂ ਬਾਅਦ ਪਰਿਵਾਰ ਵੱਲੋਂ ਉਸ ਬੱਚੇ ਨੂੰ ਲੱਭਣ ਵਾਸਤੇ ਦਰਦ-ਦਰਦੀਆਂ ਠੋਕਰੀਆਂ ਖਣੀਆਂ ਪੈਦੀਆਂ ਨੇ ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਬੱਚਾ ਸ਼੍ਰੀ ਰਣਕੁਟ ਸਾਹਿਬ ਖੋਲੇ ਮੁਹੱਲੇ ਉੱਤੇ ਪਹੁੰਚ ਗਿਆ ਉਥੇ ਪਰਿਵਾਰ ਦਾ ਮੁਖੀ ਜੰਗ ਬਹਾਦਰ ਸਿੰਘ ਬੱਚੇ ਦਾ ਪਿਤਾ ਅਰੰਧਪੁਰ ਸਾਹਿਬ ਤੋਂ ਉਸ ਬੱਚੇ ਨੂੰ ਹਰ ਸਿਮਰਨ ਨੂੰ ਵਾਪਸ ਕਰੇ ਲੈ ਕੇ ਆਉਣ ਦੀਆਂ ਤਿਆਰੀਆਂ ਦੇ ਵਿੱਚ ਹੋ ਜਾਂਦਾ ਹੈ ਉਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੁਸੀਂ ਦੇਖ ਸਕਦੇ ਹੋ ਕਿ ਲੱਡੂ ਵੰਡੇ ਜਾਂਦੇ ਨੇ ਗਿੱਧੇ ਪੰਗੜੇ ਪਾਏ ਜਾਂਦੇ ਨੇ ਹਰ ਸਿਮਰਨ ਦੇ ਪਿਤਾ ਜੰਗਪਹਾੜ ਨੇ ਲੋਕਾਂ ਦਾ ਧੰਨਵਾਦ ਕੀਤਾ ਹੈ ਜਿਨ੍ਹਾਂ ਨੇ ਉਸ ਦੇ ਪੁੱਤਰ ਨੂੰ ਲੱਭਣ ਦੇ ਵਿੱਚ ਇਨੀ ਕੋਸ਼ਿਸ਼ ਕੀਤੀ ਹੈ ਅਸਾ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਕੀਤਾ ਹੈ ਤਾਂ ਜੋ ਕਿਸੇ ਦਾ ਪੁੱਤਰ ਹਰ ਸਿਮਰਨ ਅੱਜ ਉਹਨਾਂ ਦੇ ਨਾਮ ਮਿਲ ਸਕੇ ਉਹਨਾਂ ਕਿਹਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਬੜੀ ਤਾਕਤ ਹੈ ਸੋਸ਼ਲ ਮੀਡੀਆ ਦੇ ਰਾਹੀਂ ਅੱਜ ਉਹਨਾਂ ਦਾ ਬੱਚਾ ਹਰ ਸਿਮਰਨ ਮਿਲਿਆ ਅਤੇ ਉਹਨਾਂ ਨੇ ਸਾਡਾ ਪੁਲਿਸ ਐਸਐਚਓ ਵਿਨੋਦ ਕੁਮਾਰ ਦਾ ਵੀ ਧੰਨਵਾਦ ਕੀਤਾ ਹੈ ਪੁਲਿਸ ਨੇ ਵੀ ਉਹਨਾਂ ਦੀ ਬਹੁਤ ਮਦਦ ਕੀਤੀ ਹੈ ਇਸ ਬਾਬਤ ਜਦੋਂ ਬੱਚੇ ਹਰ ਸਿਮਰਨ ਨੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਆਪਣੀ ਗਲਤੀ ਮੰਨੀ ਕਿ ਉਸ ਨੂੰ ਇਸ ਤਰ੍ਹਾਂ ਘਰੋਂ ਭੱਜ ਕੇ ਬਿਨਾਂ ਦੱਸੇ ਨਹੀਂ ਜਾਣਾ ਚਾਹੀਦਾ ਸੀ। ਉਹਣਾ ਨੇ ਬਾਕੀ ਬੱਚੇ ਨੂੰ ਕਿਹਾ ਕਿ ਹਮੇਸ਼ਾ ਆਪਣੇ ਮਾਪੇ-ਬਾਪ ਨੂੰ ਦੱਸ ਕੇ ਜਾਓ ਜਿੱਥੇ ਜਾਣਾ ਹੈ। ਇਕੱਲੇ ਨਾ ਜਾਓ। ਮੇਰਾ ਨਾਮ ਹਰਸਿਮਰਨ ਸਿੰਘ। ਹਰਸਿਮਰਨ ਸਿੰਘ ਕਿੱਥੇ ਗਏ ਸੀ ਘਰੋਂ? ਆ ਜੀ। ਮੈਂ ਅਸ਼ੀਰ ਅਨੰਦਪੁਰ ਸਾਹਿਬ। ਤੇ ਘਰੋਂ ਦੁਕੀਸ਼ੇ ਤੇ ਗਏ ਸੀ ਟਿਚੂ ਦੇ ਕਿਉਂ ਨਹੀਂ ਪਹੁੰਚੇ? ਨਹੀਂ। ਦੱਸ ਕੇ ਗਏ ਸੀ ਘਰੋਂ ਵੀ ਮੈਂ ਚੱਲਿਆ ਅਨੰਦਪੁਰ ਸਾਹਿਬ। ਨਹੀਂ। ਉਹ ਨਹੀਂ ਆਸ ਨਹੀਂ। ਤੇ ਉੱਥੇ ਵੀ ਕਿਸ ਤਰ੍ਹਾਂ ਇਹ ਜਾ ਕੇ ਕਿੱਥੇ ਦੇਵੇ? ਉਤੇ ਇੱਕ ਦਿਨ ਤਾਂ ਜਿਹੜੇ ਮੈਥੋਂ ਗਿਆ ਉਹ ਦਰਬਾਰ ਸਾਹਿਬ ਰਿਆ ਸੀ ਇੱਕ ਰਾਤ ਜਿਹੜਾ ਦੀਵਾਨ ਹਾਲ ਹੈਗਾ ਤੇ ਉਸ ਤੋਂ ਬਾਅਦ ਮੈਂ ਸ਼੍ਰੀ ਅਨੰਦਪੁਰ ਸਾਹਿਬ ਚਲਾ ਗਿਆ ਉਹ ਇੱਕ ਰਾਤ ਮੈਂ ਉੱਥੇ ਇੱਕ ਟੱਲੀ ਲੱਗੀ ਸੀ ਉਹਦੇ ਵਿੱਚ ਸੁੱਤਾ ਤੇ ਦੂਸਰੀ ਰਾਤ ਮੈਨੂੰ ਜਿਹੜੇ ਇੱਥੇ ਨਹੀਂ ਮਹਾਂ ਸਿੰਘ ਜੀ ਨੇ ਉਹਨੇ ਉਹ ਮੈਨੂੰ ਲਾਇਆ ਸੀ ਆਪਣੇ ਉੱਤੇ ਟੰਡਿਸ਼ ਦੂਸਰੀ ਰਾਤ ਮੈਂ ਉੱਥੇ ਸੁੱਤਾ ਤੇ ਬਾਅਦ ਇਹ ਵੀ ਵੀਡੀਓ ਬਾਅਦ ਹੁੰਦੀ ਮੈਂ ਪਾ ਲੂ ਇੱਥੇ ਇੱਕ ਮੇਦਾ ਨੂੰ ਕਿ ਜਿਹੜੇ ਨਗ ਸਿੰਘ ਜੀ ਉਹ ਜਿਹੜਾ ਕੇਸਗੜ੍ਹ ਸਾਹਿਬ ਗੁਰਦੁਆਰਾ ਦੀ ਬੈਕਸਾਈਡ ਤੇ ਬਟਕੇ ਪਾਪੜ ਖਾ ਰਿਆ ਸੀ ਉੱਥੇ ਉਹਨਾਂ ਨੇ ਮੈਨੂੰ ਦੇਖਿਆ ਤੇ ਫਿਰ ਮੈਨੂੰ ਆਪਣੇ ਪੰਡ ਵਿੱਚ ਲੈ ਗਏ ਕੀ ਕਹਿੰਦੇ ਤੁਹਾਨੂੰ ਨਗ ਸਿੰਘ ਜੀ ਹਾਂਜੀ ਕੀ ਤਾਂ ਨਗ ਸਿੰਘ ਕਹਿੰਦੇ ਕੀ ਨਹੀਂ ਉਹਨਾਂ ਨੇ ਕਿਹਾ ਕਿ ਤੂੰ ਬੜੀ ਵੱਡੀ ਗਲਤੀ ਕੀਤੀ ਐ ਬਾਬਾਈ ਕੋ ਕੋਪਣਾ ਤੇ ਜਾ ਕੇ ਮਾਫੀ ਮੰਗ ਤੇ ਅੱਗੇ ਤੋਂ ਆ ਗਲਤੀ ਨਹੀਂ ਕਰਨੀ ਕੀ ਲੱਗਦਾ ਕਿ ਤੁਸੀਂ ਗਲਤੀ ਕਰੋਗੇ ਨਹੀਂ ਕੱਲੇ ਜਾਓਗੇ ਤੇ ਨਹੀਂ ਨਹੀਂ ਜਿਹੜੇ ਬੱਚੇ ਤਾਂ ਗਲਤੀ ਕਰਨਗੇ ਉਹਨਾਂ ਨੂੰ ਕੀ ਕਰਨਾ ਚਾਹੋਗੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਕੱਲੇ ਨਾ ਜਾਓ ਜੇ ਜਾਣਾ ਤਾਂ ਫਿਰ ਘਰ ਦੇ ਨੂੰ ਦੱਸ ਕੇ ਜਾਓ ਕਿ ਅਸੀਂ ਇੱਥੇ ਚੱਲੇ ਆ ਮੇਰਾ ਨਾਮ ਵੀਰਜੀ ਜੰਗਬਹਾਦਰ ਸਿੰਘ ਜੀ ਤੇ ਬੱਚਾ ਲੱਭਾ ਕਿੱਥੋਂ ਆ ਤੇ ਕਿੱਥਾ ਲੱਭਾ ਬੱਚਾ ਇਹ ਵੀਰਜੀ ਮਿਲਿਆ ਜੀ ਅਨੰਦਪੁਰ ਸਾਹਿਬ ਤੋਂ ਗੁਰੂ ਘਰ ਗਿਆ ਸੀ ਤੇ ਗੁਰੂ ਮਹਾਰਾਜ ਨੇ ਸਾਡੀ ਪਾਤ ਰਾਖੀ ਲਾਜ ਰੱਖ ਲਈ ਤੇ ਸਾਡਾ ਬੱਚਾ ਸਾਨੂੰ ਵਾਪਸ ਦੇ ਦਿੱਤਾ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ ਕਿੱਥੇ ਕਿਥੇ ਲੱਭਿਆ ਸੀ ਬੱਚੇ ਲੱਭਿਆ ਤੇ ਬੜੀਆਂ ਜਗ੍ਹਾ ਤੇ ਜੇ ਅਹੀਂ ਅਹੀਂ ਤੇ ਕਦੀ ਸ਼ੀਦਾ ਸਾਹਿਬ ਕਦੀ ਦਰਬਾਰ ਸਾਹਿਬ ਕਦੀ ਰੇਲਵੇ ਸਟੇਸ਼ਨ ਜਿੰਨੇ ਦਿਨ ਵੀ ਇਹ ਗਾਇਬ ਰਿਹਾ ਨਾ ਉਹਨੇ ਦਿਨ ਕੋਈ ਵੀ ਨਹੀਂ ਸੌਗੇ ਵੇਖਿਆ ਕਿਸੇ ਨੇ ਵੀ ਸਾਡੇ ਆਂਡ ਗਵਾਂਡ ਨੇ ਸਾਡਾ ਬਹੁਤ ਸਹਯੋਗ ਦਿੱਤਾ ਚਾਹ ਪਾਣੀ ਰੋਟੀ ਪਾਣੀ ਜੋ ਵੀ ਸਾਨੂੰ ਲੋੜ ਆ ਬਹੁਤ ਲੋੜਾਂ ਪੂਰੀਆਂ ਕੀਤੀਆਂ ਮੈਂ ਆਪਣੇ ਆਂਡ ਗਵਾਂਡ ਦਾ ਧੰਨਵਾਦ ਕਰਦਾ ਮੈਂ ਕੋਈ ਚੰਗੇ ਕਰਮ ਕੀਤੇ ਮੈਨੂੰ ਇਦਾਂ ਦਾ ਆਂਡ ਗਵਾਂਡ ਮਿਲਿਆ ਔਰ ਬਹੁਤ ਬਹੁਤ ਚੰਗੇ ਕਰਮ ਥੋੜੇ ਨਹੀਂ ਬਹੁਤ ਚੰਗੇ ਕਰਮ ਕੀਤੇ ਕਿ ਇਹ ਬੱਚਾ ਵਾਪਸ ਆ ਗਿਆ ਕਿ ਲੱਗਦਾ ਸੋਸ਼ਲ ਮੀਡੀਆ ਬੜੀ ਪਾਵਰ ਹੈ ਬੜੀ ਪਾਵਰ ਹੈ ਜੀ ਬੜੀ ਪਾਵਰ ਆ ਮਗਰੇਵਾਲ ਜੀ ਤੁਹਾਡਾ ਵੀ ਧੰਨਵਾਦ ਕਰਦਾ ਹਾਂ ਮੇਰਾ ਇੱਕ ਵੀਰ ਹੋਰ ਆ ਚੰਦਰ ਵੀਰ ਆ ਉਹਦਾ ਵੀ ਬਹੁਤ ਬਹੁਤ ਧੰਨਵਾਦ ਆ ਉਹਨੇ ਵੀ ਬੜਾ ਜੋਰ ਲਾਇਆ ਸਾਡੇ ਨਾਲ ਤੁਸੀਂ ਵੀ ਬੜਾ ਜੋਰ ਲਾਇਆ ਤੁਹਾਡੇ ਜੋਰ ਸਦਕਾ ਅੱਜ ਮੇਰਾ ਬੱਚਾ ਮੇਰੇ ਕੋਲ ਆ ਤੁਹਾਡਾ ਵੀਡੀਓ ਕੋਲ ਆਬੀ ਕਿ ਖੋਹਦੇ ਸੀ ਬੱਚੇ ਦੀ ਆਈ ਮੈਨੂੰ ਵੀਡੀਓ ਕੋਲ ਮੇਰੇ ਦੋਸਤ ਨੇ ਸੈਂਡ ਕੀਤੀ ਉਹ ਮੇਰੇ ਫਰੈਂਡ ਆ ਤੇ ਉਹਨਾਂ ਨੇ ਇਹਦੀ ਨਾਲ ਵੀਡੀਓ ਕਾਲ ਦੇ ਨਾਲ ਸਾਡੀ ਗੱਲ ਕਰਾਈ ਜਦੋਂ ਅਸੀਂ ਇਹਦੇ ਨਾਲ ਗੱਲ ਕੀਤੀ ਉਦੋਂ ਸਾਨੂੰ ਹੌਸਲਾ ਹੋ ਗਿਆ ਵਾ ਵੀ ਕਿਸੇ ਗਲਤ ਹੱਥੇ ਨਹੀਂ ਜੜ ਗਿਆ ਇਹ ਬੱਚੇ ਗਲਤੀਆਂ ਤੇ ਕਰ ਲੈਂਦੇ ਆ ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਗਲੇ ਬੰਦੇ ਬਾਨਾਂਗੇ ਆ ਕੋਈ ਇਹਦੇ ਹੱਥ ਵੜ ਸਕਦਾ ਸੀ ਕੋਈ ਪੈਰ ਵੜ ਸਕਦਾ ਸੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਸੀ ਲੇਕਿਨ ਫਰਕ ਕਿਹਨੂੰ ਪੈਣਾ ਸੀ ਪਰਿਵਾਰ ਨੂੰ ਇਹਨੂੰ ਉਦੋਂ ਫਰਕ ਪੈਣਾ ਸੀ ਜਦੋਂ ਸਾਡੀ ਲੋੜ ਪੈਣੀ ਉਦੋਂ ਅਸੀਂ ਹੋਣਾ ਨਹੀਂ ਫਰਕ ਉਦੋਂ ਪੈਂਦਾ ਬ ਮਾ ਬੱਚਿਆਂ ਨੂੰ ਬੇਨਤੀ ਕਰਦਾ ਆਪਣੇ ਮਾਪਿਆਂ ਨੂੰ ਦੱਸਿਆ ਕਰੋ ਮਾਪੇ ਤੁਹਾਡਾ ਮਾੜਾ ਨਹੀਂ ਆ ਮਾਪੇ ਤੁਹਾਡਾ ਭਲਾ ਹੀ ਸੋਚਦਾ ਵਾ ਮੈਂ ਇਹੋ ਕਹਿੰਨਾ ਵਾਂ ਵੀ ਦੱਸਿਆ ਕਰੋ ਆਪਣੇ ਮਾਪਿਆਂ ਨੂੰ ਤੁਹਾਨੂੰ ਤੁਹਾਡੇ ਉੱਤੇ ਤੁਸੀਂ ਕਮਾਈਆਂ ਕਰਨੇ ਆ ਤੁਹਾਨੂੰ ਕਮਾਉਣੇ ਆ ਫਰੋਣੇ ਆ ਸੋਹਣੇ ਕੱਪੜੇ ਬੁਆਣੇ ਆ ਘਰ ਦਿੱਤੇ ਸਾਨੂੰ ਮਰਮਾਰਾ ਹੀ ਨੇ ਗੱਡੀਆਂ ਸਾਨੂੰ ਦਿੱਤੀਆਂ ਵਾ ਤੇ ਆਪਾਂ ਇਦਾਂ ਨਾ ਕਰੀਏ ਆਪਣੇ ਮਾਪਿਆਂ ਨਾਲ ਵੀ ਕੱਲ ਨੂੰ ਤੁਹਾਡੇ ਤੇ ਸ਼ਿਕੰਜਾ ਕਸਿਆ ਜਾਵੇ ਤੇ ਤੁਹਾਨੂੰ ਕਿਤੇ ਖੜਿਆ ਨਾ ਜਾਵੇ ਖੁਸ਼ੀ ਕਿਤਾ ਸਰਜੀ ਕੀਤੀ ਜਦੋਂ ਬੱਚਾ ਆ ਖੁਸ਼ੀ ਬਹੁਤ ਹੋਈ ਖੁਸ਼ੀ ਮੇਰਾ ਪਰਿਵਾਰ ਵੇਖੋ ਮੇਰੇ ਆਣ ਗਵਾਂਡ ਰਿਸ਼ਤੇਦਾਰ ਭੈਣ ਭਰਾ ਆਏ ਨੇ ਸਾਰੇ ਮੈਨੂੰ ਇੰਨੀ ਖੁਸ਼ੀ ਨਹੀਂ ਹੋਈ ਜਿੰਨੀ ਮੇਰੇ ਆੜਗਵਾਰ ਨੂੰ ਖੁਸ਼ੀ ਹੋਈ ਬੱਚੇ ਦੇ ਆਣ ਦੀ ਖੁਸ਼ੀਆਂ ਮੈਂ ਤੁਹਾਨੂੰ ਵੀ ਅੱਗੇ ਵੀ ਕਿਹਾ ਵਾ ਵੀ ਕੋਈ ਚੰਗੇ ਕਰਮ ਆ ਇਹੋ ਜਾਂ ਆੜਗਵਾਰ ਮਿਲਿਆ ਪ੍ਰਮਾਤਮਾ ਦਾ ਇਹਨਾਂ ਦਾ ਇਹਨਾਂ ਦੇ ਬੱਚਿਆਂ ਦੀਆਂ ਲੰਬੀਆਂ ਉਮਰਾਂ ਹੋਣ ਇਹਨਾਂ ਨੂੰ ਖੁਸ਼ੀਆਂ ਮਿਲਣ ਇੰਨੀਆਂ ਕਿ ਵੀ ਇਹ ਸਾਂਭੀਆਂ ਨ ਜਾਣ ਕੋਟਮ ਕੋਟ ਧੰਵਾਦ ਆ ਵੇਖੋ ਮੈਂ ਹੱਥ ਜੋੜ ਕੇ ਇਹਨਾਂ ਦਾ ਸਬਦਾ ਧੰਵਾਦ ਕਰਦਾ ਵਾਂ ਔਰ ਮੈਨੂੰ ਇਦਾਂ ਇਦਾਂ ਦੇ ਫੋਨ ਆਏ ਜਿਹੜੇ ਮੈਨੂੰ ਜਾਣਦੇ ਵੀ ਨਹੀਂ ਸੀ ਉਹਨਾਂ ਨੇ ਮੇਰੇ ਨਾਲ ਰੋ ਰੋ ਕੇ ਗੱਲਾਂ ਕੀਤੀਆਂ ਰੋ ਰੋ ਕੇ ਤੇ ਮੈਂ ਉਹਨਾਂ ਦਾ ਵੀ ਬੜਾ ਧੰਵਾਦ ਆ ਬੜੀਆਂ ਵੀਡੀਓ ਸ਼ੇਅਰ ਕੀਤੀਆਂ ਸਭ ਨੂੰ ਮਾਰੇ ਖੁਸ਼ੀਆਂ ਦੇਵੇ ਪ੍ਰਮਾਤਮਾ ਜਿੱਦਾਂ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਨੇ ਸਾਨੂੰ ਖੁਸ਼ੀਆਂ ਦਿੱਤੀਆਂ ਤੇ ਪ੍ਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਬਖਸ਼ੇ ਕਿਸੇ ਨੂੰ ਕਦੀ ਇਹੋ ਜਿਹਾ ਮਹੌਲ ਨਾ ਵਿਖੇ ਜੋ ਅਸੀਂ 2-3 ਦਿਨਾਂ ਦੇ ਵਿੱਚ ਵੇਖ ਲਿਆ ਸ਼ੁਕਰ ਹੈ ਮੇਰਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਅੱਗੇ ਜਿਨ੍ਹਾਂ ਨੇ ਮੈਨੂੰ ਮੇਰੀ ਪਤ ਰੱਖੀ ਮੇਰੀ ਲਾਜ ਰੱਖੀ ਔਰ ਮੇਰਾ ਬੱਚਾ ਮੇਰੇ ਘਰ ਦਿੱਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਘਰੇ ਖੁਸ਼ੀ ਸਾਡੀ ਕੀਤੀ ਬੰਦੇ ਗਏ ਖੁਸ਼ੀ ਵੇਖੋ ਜਿਹੜੇ ਜਦੋਂ ਬੱਚਾ ਘਰ ਆਉਂਦਾ ਵਾ ਇੱਕ ਵਿਆਹ ਦੀ ਖੁਸ਼ੀ ਜਦੋਂ ਬੱਚਾ ਜੰਮਦਾ ਇੱਕ ਉਹੋ ਖੁਸ਼ੀ ਹੁੰਦੀ ਆ ਇੱਕ ਉਹਦੇ ਵਿਆਹ ਦੀ ਖੁਸ਼ੀ ਹੁੰਦੀ ਆ ਤੇ ਮੈਨੂੰ ਕੀ ਪਤਾ ਸੀ ਇਹਨੇ ਮੈਨੂੰ ਆ ਖੁਸ਼ੀ ਦੇ ਦੇਣੀ ਐ ਇਹ ਲੱਡੂ ਫੇਰ ਵੰਡ ਦੇਣੇ ਗਲੀ ਵਾਲਿਆਂ ਨੇ ਤੇ ਗਲੀ ਵਾਲਿਆਂ ਨੇ ਬੜਾ ਪਿਆਰ ਦਿੱਤਾ ਵਾ ਬੜਾ ਲੱਡੂਆਂ ਦਾ ਮਤਲਬ ਬਹੁਤ ਜਸ਼ਨ ਮਨਾਏ ਇਹਨਾਂ ਨੇ ਵੀ ਬੜੇ ਖੁਸ਼ ਹੋਏ ਗਲੀ ਵਾਲੇ ਤੇ ਚਲੋ ਸ਼ੁਕਰ ਹੈ ਮਾਲਕ ਦਾ ਰਿਸ਼ਤੇਦਾਰਾਂ ਦਾ ਰਿਸ਼ਤੇਦਾਰ ਵੀ ਬੜੇ ਖੁਸ਼ ਹੋਏ ਸਾਨੂੰ ਬੜੇ ਰਿਸ਼ਤੇਦਾਰਾਂ ਦੇ ਫੋਨ ਆਏ ਆ ਵਧਾਈਆਂ ਦਿੱਤੀਆਂ ਸਾਰਿਆਂ ਨੇ ਵੀ ਚਲੋ ਬੱਚਾ ਘਰ ਆ ਗਿਆ ਠੀਕ ਹੈ ਸ਼ੁਕਰ ਹੈ ਮਾਲਕ ਦਾ ਜੀ ਧੰਨਵਾਦ ਆ ਬਾਬਾ ਦੀਪ ਸਿੰਘ ਜੀ ਦਾ ਤੇ ਬਾਬਾ ਦੀਪ ਸਿੰਘ ਜੀ ਨੇ ਇਨਸਾਨ ਭੇਜਿਆ ਮੇਰੇ ਵਾਸਤੇ ਆ ਰੱਬ ਵਾਲਾ ਤੇ ਇਹਨਾਂ ਦੇ ਇਹਨਾਂ ਦਾ ਮੂੰਹ ਮਿੱਠਾ ਤੇ ਬੰਦਾ ਬੜਾ ਕਿਉਂਕਿ ਇਹਨਾਂ ਦਾ ਨਾਲ ਸਾਥ ਦੇ ਨਾਲ ਮੈਂ ਅੱਜ ਇੱਥੇ ਤੱਕ ਪਹੁੰਚਿਆ ਹਾਂ ਧੰਨਵਾਦ ਧੰਨਵਾਦ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਬਾਬਾ ਜੀ ਕਿਰਪਾ ਕਰਵਾਉਂਦੇ ਪਰਮਾਤਮਾ ਤੁਹਾਨੂੰ ਇਹਨੀਆਂ ਖੁਸ਼ੀਆਂ ਦੇਵੇ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ